ਤੋਂ ਨੂੰ ਆਤਿਓ ਇਹ ਕੀ ਵਿਚਾਰ ਕਰਨ ਵਾਲੇ ਪ੍ਰਭਾਣਾਂ ਸੱਚੀ ਹੈ ਜ਼ੋਰ ਦਿਓ ਤੁਸੀਂ ਪਾਰਲੀਮੈਂਟ ਦੇ ਅੰਦਰ ਜੋ ਕਰ ਸਕਦੇ ਹੋ ਪੂਰੇ ਦੇਸ਼ ਦੇ ਸਾਡਾ ਮੈਸੇਜ ਹੈ ਕੋ ਫਿਰ ਹੀ ਮੌਤ ਨਾ ਟੱਕਦਾ ਹੈ ਨਾ ਇਹਨੂੰ ਕੋਈ ਆਦਮੀ ਪਾਲੇ ਇਧਰ ਕਰ ਸਕਦਾ ਹੈ। ਨਾ ਇਹਨੂੰ ਕੋਈ ਪਾਲੇ ਇਧਰ ਕਰ ਸਕਦਾ। ਤੇ ਜਿਹੜੇ ਤਰੀਕੇ ਨਾਲ ਹੋਣੀ ਹੈ ਵਿਡਮ ਸਾਹਿਬ ਉਹ ਵੀ ਤੇ ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ, ਕਿਵੇਂ ਹੋਣੀ ਹੈ, ਕਿਹੋ ਜੀ ਹੋਣੀ ਹੈ ਕੋਈ ਪਤਾ ਨਹੀਂ। ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਕਿਸੇ ਦੂਸਰੇ ਦੇ ਹੱਥ ਜਾ ਕੇ ਕਿਸੇ ਹੋਰ ਪਾਵਰ ਦੇ ਹੱਥ ਜਾਏ। ਉਹਦੀ ਚਿੰਤਾ ਕਿਸ ਕਰਦੀ ਹੈ? ਬਹੁਤ ਚਿੰਤਾ ਨਾ ਕਰੀਏ। ਬਹੁਤ ਚਿੰਤਾ ਨਹੀਂ। ਅਛਾ ਹੁਣ ਆਪਾਂ ਇਹ ਡਾਕਰਾ ਲਾ ਕੀਤਾ ਹੈ। ਸ਼ਾਇਦ ਕਿਸਾਨਾਂ ਨੂੰ ਕੁਝ ਦਵਾਈ। ਪਾਣੀ ਦੇ ਦੇ। ਸਾਰੇ ਲਾਇਆ ਜੀ। ਠੀਕ ਹੈ ਗਾਨੋਂ ਬਿਲਕੁਲ ਠੀਕ ਹੈ ਵਧੀਆ ਗੱਲ ਹੈ ਜੋ ਡੀਐਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਪ੍ਰਧਾਨ ਜੀ ਵਗੈਰਾ ਕਾਸੀ ਫੋਨ ਨਹੀਂ ਕਰਦੇ ਜੀ ਜਿਹੜੀ ਸਾਡੀ ਕਿਸਾਨੀयत ਵਿਚਾਰ ਰਹੇ ਪੰਜਾਬ ਦਾ ਭਵਿੱਖ ਤੁਸੀਂ ਵਿਚਾਰੋ ਆਪਣੇ ਹੱਥਾਂ ਤੇ ਅਈ ਤਾਂ ਰਲ ਮਿਲ ਕੇ ਅਰਦਾਸ ਕਰਦੇ ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ ਅਲੀਬਾਬਾ ਹਣੀ ਮੰਦ ਅੱਛਾ ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਉ ਜੀ ਨੇ ਫੇਰ ਅੰਤ ਰਜਿੰਦਰ ਸਾਹੂ ਇਹਸ ਮੁੱਦੇ ਤੇ ਜਿਹੜੀ ਹੈ ਕੋਈ ਨਾਤਾ ਕੋਈ ਚਰਚਾ ਕਰਨ ਲਈ ਤਿਆਰ ਹੈ ਜ਼ੀਰੋ ਆਰ ਦੇ ਵਿੱਚ ਭੇਂਦੇ ਉਹ ਨਿਕਲਦਾ ਹੈ ਪਰ ਅਸੀਂ ਪੂਰੀ ਵਾਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਣੇ ਵਿਚਾਰ ਕਰਕੇ ਜੀ ਹੱਥੀ ਤੁਹਾਨੂੰ तो ਦੇਰਸ਼ਨ करना ਚਾਹਦੇ ਧਿਆਨ ਰੱਖਿਓ ਆਪਣਾ ਪਲੀਜ਼ ਇਹਦਾ ਧਿਆਨ ਥੋੜਾ ਹੱਥਿਓ ਤੇ ਵਿਚਾਰ ਕਰਨ ਵਾਲੇ ਦਾ ਭਾਣਾ ਸੱਚੀ ਹੈ ਜ਼ੋਰ ਦਿਓ ਤੁਸੀਂ ਪਾਰਲੀਮੈਂਟ ਦੇ ਅੰਦਰ ਨਾਂ ਨੂੰ ਕੋਈ ਆ ਵੀ ਪਾਲੇ ਇਧਰ ਕਰ ਸਕਦਾ ਹੈ ਨਾਂ ਨੂੰ ਕੋਈ ਪਾਲੇ ਇਧਰ ਕਰ ਸਕਦਾ ਹੈ ਜਿਹੜੇ ਤਰੀਕੇ ਨਾਲ ਹੋਣੀ ਹੈ ਵਿਡਿੰਗ ਸਾਹਿਬ ਉਹ ਵੀ ਤੇ ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ ਕਿਵੇਂ ਹੋਣੀ ਹੈ ਕਿਹੋ ਜਿਹੀ ਹੋਣੀ ਕੋਈ ਪਤਾ ਨਹੀਂ ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਕਿਸੇ ਦੂਸਰੇ ਦੇ ਹੱਥ ਜਾ ਕਿਸੇ ਕੋਲ ਪਾਵਰ ਦੇ ਹੱਥ ਜਾਏ ਉਹਦੀ ਚਿੰਤਾ ਕਿਸ ਕਰਦੀ ਹੈ ਸਵੇਰ ਚਿੰਤਾ ਨਾਲ ਬੈਠ ਰਹੇ ਹਾਂ ਆਪਾਂ ਚਿੰਤਾ ਕਰੀਏ ਕਿ ਸ਼ਾਇਦ ਹੁਣ ਆਪਾਂ ਏਡਾ ਵੱਡਾ ਆਪਰੇਲਾ ਕੀਤਾ ਹੈ ਸ਼ਾਇਦ ਕਿਸਾਨਾਂ ਨੂੰ ਕੁਝ ਦਵਾਈ ਪਾਣੀ ਦੇ ਦੇ ਸਾਰੇ ਲੱਗੇ ਸਾਰੇ ਤਾਕਤ ਲੱਗੇ ਠੀਕ ਹੈ ਦਾਨੋਂ ਬਿਲਕੁਲ ਠੀਕ ਸਾਥ ਤੁਸੀਂ ਵੱਡੀ ਗੱਲ ਹੈ ਤੋ ਡੀਐਸ ਕੁਰਬਾਨੀ ਨੂੰ ਅਸੀਂ ਤੋਂ ਕਾਂਗਰਸੀ ਪ੍ਰਧਾਨ ਜੀ ਵਗੈਰਾ ਕਦੀ ਫੋਨ ਨਹੀਂ ਕਰਦੇ ਜੀ ਸਾਡੀ ਕਿਸਾਨੀयत ਵਿਚਾਰੇ ਉਹ ਪੰਜਾਬ ਦਾ ਭਵਿੱਖ ਨੂੰ ਹੀ ਵਿਚਾਰਾ ਆਪਣੇ ਹੱਥਾਂ ਦੇ ਤੈ ਅਈ ਤਾਂ ਰਲ ਮਿਲ ਕੇ ਅਰਦਾਸ ਕਰਦੇ ਤੁਹਾਨੂੰ ਪ੍ਰਮਾਤਮਾ ਲੰਬੀ ਉਮਰ ਬਖਸ਼ੇ ਪਾਣੀ ਮੰਗਦਾ ਮਸ਼ੀਨ ਕਿਲਾ ਅੱਛਾ ਚਲੋ ਭਾਦੋ ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਉ ਜੀ ਨੇ ਫੇਰ ਅਡੋਰਿੰਗ ਦੇ ਸਾਰੇ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾਤਾ ਕੋਈ ਚਰਚਾ ਕਰਨ ਲਈ ਤਿਆਰ ਹੈ 0R ਦੇ ਵਿੱਚ ਭੇਜ ਉਹ ਨਾ ਨਿਕਲਦਾ ਹੈ ਪਰ ਅਸੀਂ ਪੂਰੀ ਬਾਹਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਾਣੇ ਵਿਚਾਰ ਕਰਕੇ ਤੁਹਾਨੂੰ ਤੁਹਾਡਾ ਦਰਸ਼ਨ ਕਰਨਾ ਚਾਹੁੰਦੇ ਆਂ ਧਿਆਨ ਰੱਖਿਓ ਆਪਣਾ ਪਲੀਜ਼ ਧਿਆਨ